ਸਮਰਾਲਾ ਅਨਾਜ ਮੰਡੀ ਵਿੱਚ ਅੱਜ ਕਣਕ ਦੀ ਸਰਕਾਰੀ ਖਰੀਦ ਦਾ ਰਸਮੀ ਉਦਘਾਟਨ ਐਸਡੀਐਮ ਰਜਨੀਸ਼ ਅਰੋੜਾ ਵੱਲੋਂ ਕੀਤਾ ਗਿਆ। ਅੱਜ ਪਹਿਲੀ ਢੇਰੀ ਕਣਕ ਦੀ ਸਰਕਾਰੀ ਰੇਟ 2275 ਰੁਪਏ ਪ੍ਰਤੀ ਕੁਇੰਟਲ ਦਾ ਪਨਸਪ ਵੱਲੋਂ ਖਰੀਦੀ ਗਈ ਹੈ। ਇਸ ਮੌਕੇ ਐਸਡੀਐਮ ਸ੍ਰੀ ਅਰੋੜਾ ਨੇ ਦੱਸਿਆ ਕਿ ਮੌਸਮ ਦੀ ਖਰਾਬੀ ਕਾਰਨ ਮੰਡੀਆਂ ਵਿੱਚ ਕਣਕ ਦੀ ਆਮਦ ਅੱਜ ਤੋਂ ਸ਼ੁਰੂ ਹੋ ਗਈ ਹੈ। ਕਿਸਾਨਾਂ ਦੀ ਕਣਕ ਖਰੀਦਣ ਲਈ ਮਾਰਕੀਟ ਕਮੇਟੀ ਵੱਲੋਂ ਸਾਰੇ ਪ੍ਰਬੰਧ ਜਿਵੇਂ ਲਾਈਟਾਂ, ਪਾਣੀ ਆਦਿ ਸੁਚਾਰੂ ਰੂਪ ਵਿੱਚ ਕੀਤੇ ਹੋਏ ਨੇ।
ਦੇਖੋ ਜੀ, ਅੱਜ ਜਿਹੜਾ ਦਿਹਾੜਾ ਤੇ ਵੈਸੇ ਵਿਸਾਖੀ ਤੋਂ ਸ਼ੁਰੂ ਹੁੰਦਾ ਵੇ, ਪਰ ਥੋੜ੍ਹੀ ਠੰਡ ਹੋਣ ਕਰਕੇ ਇੱਕ ਦੋ ਦਿਨ ਜਿਹੜੀ ਪਰਚੇਜ਼ ਲੇਟ ਸ਼ੁਰੂ ਹੋਈ, ਆਮਦ ਲੇਟ ਹੋਈ। ਸੋ ਸ਼ਿਵਾ ਟ੍ਰੇਡਿੰਗ ਕੰਪਨੀ ਵੱਲੋਂ ਜਿਹੜੀ ਇੱਕ ਪਰਚੇਜ਼ ਕੀਤੀ ਆੜ੍ਹਤ ਦੇ ਉੱਤੇ ਇਹ ਫਸਲ ਆਈ। ਕਕਰਾਲਾ ਪਿੰਡ ਦੇ ਸਿਮਰਜੀਤ ਸਿੰਘ ਸੀਗੇ ਜਿਹੜੇ ਸਾਡੇ ਕਿਸਾਨ ਭਰਾ, ਉਹਨਾਂ ਦੀ ਫਸਲ ਆਈ ਤੇ ਆ ਲਗਭਗ 6 ਕਿੱਲਿਆਂ ਦੀ ਜਿਹੜੀ ਫਸਲ ਸੀ ਉਹ ਆਈ ਹੈ। ਤੇ ਦਾਣੇ ਨੂੰ ਵੇਖ ਕੇ ਲੱਗਦਾ ਵੇ ਵਾਹਿਗੁਰੂ ਦੀ ਕਿਰਪਾ ਨਾਲ ਇਸ ਵਾਰੀ ਦਾਣਾ ਵੀ ਕਾਫੀ ਮੋਟਾ ਵੇ ਔਰ ਝਾੜ ਵਧੀਆ ਹੋਏਗਾ। ਵੀ ਕਿਸਾਨ ਨੂੰ ਕਿਸੇ ਤਰ੍ਹਾਂ ਦੀ ਜਿਹੜੀ ਇਸ ਵਾਰੀ ਅੱਗੇ ਪਿੱਛੇ ਕਈ ਵਾਰੀ ਹੁੰਦਾ ਦਾਣਾ ਮਾਜੂ ਹੋ ਜਾਂਦਾ ਸੀਗਾ, ਕੱਟ ਲੱਗਦਾ ਸੀਗਾ, ਇੱਦਾਂ ਦੀ ਉਹੋ ਜਿਹੀ ਕੋਈ ਗੱਲ ਨਜ਼ਰ ਨਹੀਂ ਆਈ। ਤੇ ਸਾਰੇ ਕਿਸਾਨ ਵੀਰਾਂ ਨੂੰ ਬਹੁਤ ਬਹੁਤ ਮੁਬਾਰਕਾਂ, ਸਮਰਾਲੇ ਦੇ ਲੋਕਾਂ ਨੂੰ ਬਹੁਤ ਬਹੁਤ ਮੁਬਾਰਕਾਂ ਇਸ ਵਧੀਆ ਝਾੜ ਕਰਕੇ।
ਉਧਰ ਦੂਜੇ ਪਾਸੇ ਪ੍ਰਧਾਨ ਆਲਮਦੀਪ ਸਿੰਘ ਮੱਲ ਮਾਜਰਾ ਨੇ ਦੱਸਿਆ ਕਿ ਇਸ ਵਾਰ ਫਸਲ ਦੀ ਕਟਾਈ ਅਤੇ ਝਾੜ ਪਿਛਲੇ ਸਾਲ ਦੇ ਮੁਕਾਬਲੇ ਤੋਂ ਜ਼ਿਆਦਾ ਵਧੀਆ ਹੋਣ ਦੀ ਸੰਭਾਵਨਾ ਹੈ।
ਅੱਜ ਹਾੜੀ ਦੇ ਸੀਜ਼ਨ ਦੀ ਕਣਕ ਦੀ ਖਰੀਦ ਸ਼ੁਰੂ ਹੋਈ ਹੈ। ਐਸਡੀਐਮ ਸਾਹਿਬ ਨੂੰ ਰਿਕੁਐਸਟ ਕੀਤੀ ਸੀ, ਇਹ ਇਹਨਾਂ ਨੇ ਆ ਕੇ ਖਰੀਦ ਸ਼ੁਰੂ ਕਰਾਈ ਹੈ। ਸਾਰੀਆਂ ਏਜੰਸੀਆਂ ਦੇ ਇੰਸਪੈਕਟਰ ਸਾਹਿਬ ਮੌਜੂਦ ਨੇ, ਮੰਡੀ 'ਚ ਪੂਰੇ ਪ੍ਰਬੰਧ ਨੇ, ਸੈਕਟਰੀ ਸਾਹਿਬ ਵੀ ਨਾਲ ਖੜ੍ਹੇ ਨੇ। ਕੋਈ ਮੰਡੀ 'ਚ, ਇਹ ਸਮਰਾਲਾ ਮੰਡੀ ਹੈ ਜਿਹੜੀ ਬੜੀ ਪੀਸਫੁਲ ਚੱਲਦੀ ਹੈ, ਐਨ ਸਹੀ ਤਰੀਕੇ ਨਾਲ ਏਜੰਸੀਆਂ ਦੀ ਵੰਡ ਹੋਈ ਹੈ, ਦੁਕਾਨਾਂ ਦੀ ਸਹਿਮਤੀ ਨਾਲ ਵੰਡ ਹੋਈ ਹੈ। ਅੱਜ ਤੋਂ ਕੰਮ ਸ਼ੁਰੂ ਹੋਇਆ, ਹੁਣ ਵਾਹਿਗੁਰੂ ਮੌਸਮ ਸਾਥ ਦੇਵੇ, ਬਹੁਤ ਵਧੀਆ ਕੰਮ ਚੱਲੂਗਾ।
ਝਾੜ ਦੀ ਗੱਲ ਕਰੀਏ ਤਾਂ ਇਸ ਵਾਰ ਝਾੜ ਕਿੱਦਾਂ ਦਾ ਲੱਗ ਰਿਹਾ ਭਾਜੀ?
ਦੇਖੋ, ਜਿਹੜੀ ਢੇਰੀ ਕੋਲੋਂ ਜਿਹਦਾ ਅੱਜ ਭਾਅ ਐਸਡੀਐਮ ਸਾਹਿਬ ਨੇ ਕੀਤਾ, ਇਹ ਤਕਰੀਬਨ 6 ਏਕੜ ਦੀ ਕਣਕ ਹੈ ਜਿਹੜੀ ਕਿ 115-20 ਕੁਇੰਟਲ ਦੇ ਨੇੜੇ ਤੇੜੇ ਹੈ। ਇਹਨੂੰ ਦੇਖ ਕੇ ਲੱਗਦਾ ਵੀ ਇਹ 826 ਸੀਡ ਦੀ ਕਣਕ ਹੈ, ਵੀ ਇਹਦਾ ਝਾੜ ਬਹੁਤ ਵਧੀਆ ਰਹੂਗਾ, ਕਿਉਂਕਿ ਹੁਣ ਕਣਕ ਦਾ ਤੁਲੀ ਤੇ ਪਤਾ ਲੱਗਦਾ ਵੀ ਕਿੰਨਾ weight ਹੈ, ਕਿੰਨੇ ਕੱਟੇ ਹੋਏ ਨੇ, ਉਹਦੇ ਮੁਤਾਬਕ ਸਾਰੀ ਯੀਲਡ ਨਿਕਲੂਗੀ।
ਸਮਰਾਲੇ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਇਹ ਖਾਸ ਰਿਪੋਰਟ।